ਹਾਂਜੀ ਬਾਈ ਜੀ, ਇੱਕ ਮਿਹਨਤੀ ਪਰਿਵਾਰ ਨੂੰ ਆਪਾਂ ਲੈ ਕੇ ਆਏ ਆ ਤੁਹਾਨੂੰ ਤੁਹਾਡੇ ਰੂਬਰੂ। ਵੈਸੇ ਤਾਂ ਆਪਣੇ ਚੈਨਲ ਤੇ ਪਸ਼ੂਆਂ ਦੀਆਂ ਵੀਡੀਓ ਜ਼ਿਆਦਾ ਚੱਲਦੀਆਂ ਹੁੰਦੀਆਂ ਤੇ ਬਾਕੀ ਦੋ ਨੰਬਰ ਤੇ ਜੇ ਕੋਈ ਮਿਹਨਤੀ ਬੰਦਾ ਮਿਲਦਾ ਆਪਾਂ ਨੂੰ ਤਾਂ ਆਪਾਂ ਉਹਦੀ ਵੀਡੀਓ ਵੀ ਜ਼ਰੂਰ ਕਰਦੇ ਆਂ। ਤੇ ਅੱਜ ਤੁਹਾਨੂੰ ਦਿਖਾਉਣੇ ਆ, ਅੱਜ ਸਿਲਾਈ ਦੇ ਕੰਮ ਦੀ ਵੀਡੀਓ ਲੈ ਕੇ ਆਏ ਆ ਆਪਾਂ। ਸਤਿ ਸ਼੍ਰੀ ਅਕਾਲ ਜੀ। ਨਾਮ ਤੇ ਐਡਰੈਸ ਦੱਸ ਦਿਓ ਜੀ।
ਗੋਬਿੰਦ ਬਸਤੀ, ਦੀਪਗੜ੍ਹ।
ਨਹੀਂ, ਨਾਮ ਦੱਸੋ ਤੁਹਾਡਾ।
ਨਾਮ ਸਰਬਜੀਤ ਕੌਰ।
ਠੀਕ ਹੈ ਜੀ।
ਟੇਲਰ, ਸਿੱਧੂ।
ਸਿੱਧੂ ਬੁਟੀਕ ਆਪਣਾ।
ਹਾਂਜੀ।
ਠੀਕ ਹੈ ਜੀ, ਨਾਮ?
ਸਰਬਜੀਤ ਕੌਰ।
ਸਰਬਜੀਤ ਕੌਰ, ਸਿੱਧੂ ਬੁਟੀਕ, ਤੇ ਐਡਰੈਸ ਦੱਸ ਦਿਓ ਜੀ।
ਗੋਬਿੰਦ ਬਸਤੀ, ਦੀਪਗੜ੍ਹ ਰੋਡ, ਨੇੜੇ ਹਰੀ ਬਾਬਾ।
ਨੇੜੇ ਹਰੀ ਬਾਬੇ ਦਾ।
ਹਾਂਜੀ।
ਘਰ।
ਘਰ।
ਠੀਕ ਹੈ ਜੀ। ਤੇ ਆਪਣਾ ਕਾਹਦਾ ਕੰਮ ਆ ਜੀ ਸਾਰੇ ਇੱਕ ਮਾੜਾ ਤੁਸੀਂ ਦੱਸੋਗੇ?
ਸਟਿਚਿੰਗ ਦਾ ਕੰਮ ਆ ਜੀ, ਸਿਲਾਈ ਦਾ ਜੀ।
ਕੱਪੜਿਆਂ ਦੀ ਸਿਲਾਈ ਦਾ?
ਹਾਂਜੀ, ਹਾਂਜੀ।
ਕਟਿੰਗ ਕੁਟਿੰਗ ਵਗੈਰਾ ਤੁਸੀਂ ਆਪ ਕਰਦੇ ਹੋ?
ਕਰਦੇ ਹਾਂ ਜੀ, ਸਿਲਾਈ ਲਈ ਟੇਲਰ ਆ ਜੀ ਆਪਣਾ।
ਠੀਕ ਹੈ ਜੀ।
ਹਾਂਜੀ।
ਬਾਈ ਜੀ, ਤੁਸੀਂ ਦੇਖ ਸਕਦੇ ਹੋ, ਬਾਈ ਟੇਲਰ ਮਾਸਟਰ ਜੀ ਨਾਲ ਨੇ।
ਪ੍ਰਬੰਧ ਆ ਜੀ।
ਤੇ
ਸਾਰੇ ਡਿਜ਼ਾਈਨਾਂ ਦੇ ਸੂਟ ਤਿਆਰ ਕਰੀ ਜਾਂਦੇ ਆ।
ਠੀਕ ਹੈ ਜੀ, ਠੀਕ ਹੈ ਜੀ। ਕਿਹੜੇ ਕਿਹੜੇ ਡਿਜ਼ਾਈਨਾਂ ਦੇ ਸੂਟ ਤੁਸੀਂ?
ਸ਼ਰਾਰਾ, ਲਹਿੰਗਾ, ਘੱਗਰਾ, ਸਿੰਪਲ ਸੂਟ।
ਠੀਕ ਹੈ ਜੀ। ਠੀਕ ਹੈ ਜੀ। ਹਾਂਜੀ। ਠੀਕ ਹੈ ਜੀ।
ਤੇ ਡਿਜ਼ਾਈਨਾਂ ਵਾਲੇ ਸੂਟ ਜੀ।
ਇਹ ਸਾਰੇ ਤਰ੍ਹਾਂ ਦੇ ਤੁਸੀਂ ਤਿਆਰ ਕਰਕੇ ਦੇ ਸਕਦੇ ਹੋ ਜੇ ਕੋਈ ਤੁਹਾਡੇ ਕੋਲੇ ਆਵੇ?
ਹਾਂਜੀ। ਬਾਕੀ ਐਮਰਜੈਂਸੀ ਸੂਟ ਵੀ ਅਸੀਂ ਤਿਆਰ ਕਰਦੇ ਹਾਂ।
ਵੀ ਜੇ ਕਿਸੇ ਨੂੰ ਜਲਦੀ ਚਾਹੀਦਾ ਹੁੰਦਾ ਐਮਰਜੈਂਸੀ ਵਾਲਾ ਤੁਸੀਂ ਕਰਕੇ ਦੇ ਸਕਦੇ ਹੋ।
ਹੋਵੇ ਜੀ, ਉਹ ਵੀ ਤਿਆਰ ਕਰਦੇ ਹਾਂ। ਸਾਰੇ ਸੂਟਾਂ ਦੇ ਡਿਜ਼ਾਈਨ ਤਿਆਰ ਕਰਦੇ ਆ, ਬਾਕੀ ਤੁਸੀਂ ਦੇਖ ਸਕਦੇ ਆ ਜੀ।
ਬਾਕੀ ਤੁਹਾਨੂੰ ਡਿਜ਼ਾਈਨ
ਵੀਡੀਓ ਬਣਾਉਣ ਤੋਂ ਪਹਿਲਾਂ ਸਾਡੇ 20 ਸੂਟ ਜਾਣ ਵਾਲੇ ਸੀਗੇ ਜੀ, ਜਲਦੀ ਸੀ।
ਸਵੇਰੇ।
ਅਸੀਂ ਬਾਹਰ ਜਿਵੇਂ ਕਿ ਬਾਹਰਲੀਆਂ ਕੰਟਰੀਆਂ ਦੇ ਸੂਟ ਆਉਂਦੇ ਆ ਜ਼ਿਆਦਾ, ਉਹ ਵਰਕ ਕਰਦੇ ਆ ਜੀ ਅਸੀਂ।
ਠੀਕ ਹੈ ਜੀ।
ਹਾਂਜੀ।
ਇਹਨਾਂ ਦਾ ਕਹਿਣਾ ਇਹੀ ਹੈ ਵੀ ਤੜਕੇ ਸਵੇਰੇ ਥੋੜਾ ਜਿਹਾ ਵੀਡੀਓ ਬਣਾਉਣ ਤੇ ਲੇਟ ਹੋ ਗਏ, 20 ਕੁ ਤਰ੍ਹਾਂ ਦੇ ਸੂਟ ਸੀਗੇ ਜਿਹੜੇ ਡਿਜ਼ਾਈਨਾਂ ਦੇ, ਉਹ ਚਲੇ ਗਏ ਨੇ ਕਿਉਂਕਿ ਜਲਦੀ ਕਿਸੇ ਨੂੰ ਦੇਣੇ ਸੀ। ਤੇ ਬਾਕੀ ਤੁਸੀਂ ਕੰਮ ਦੇਖ ਸਕਦੇ ਹੋ, ਨਾਲ ਨਾਲ ਚੱਲ ਰਿਹਾ ਹੈਗਾ, ਕੋਈ ਐਂ ਨਹੀਂ ਹੈਗਾ। ਤੇਜ਼ੀ ਦੇ ਵਿੱਚ ਕਈ ਵਾਰੀ ਕਿਸੇ ਨੂੰ ਜ਼ਿਆਦਾ ਤੇਜ਼ੀ ਹੁੰਦੀ ਆ, ਉਹ ਚੀਜ਼ ਜਲਦੀ ਤਿਆਰ ਕਰਕੇ ਦੇ ਸਕਦੇ ਨੇ। ਬਾਕੀ ਆਹ ਡਿਜ਼ਾਈਨ ਤੁਸੀਂ ਚੈੱਕ ਕਰ ਸਕਦੇ ਹੋ। ਮਾੜਾ ਦੱਸੋਗੇ ਜੀ ਕਿਹੜੇ ਡਿਜ਼ਾਈਨ ਨੇ ਇਹ? ਕੀ ਕੀ ਇਹਦੇ ਵਿੱਚ?
ਅਫਗਾਨੀ ਡਿਜ਼ਾਈਨ ਆ ਜੀ।
ਇਹ ਤੁਹਾਡਾ ਆਪਦਾ ਵਰਕ ਆ ਸਾਰਾ ਜੀ?
ਹਾਂਜੀ, ਆਪਦਾ ਸਾਰਾ ਆਪਣਾ ਆਪਦਾ ਤਿਆਰ ਕਰਿਆ ਵੀ ਸੁਬਾਹ ਆਹ ਅੱਜ ਸਾਰੇ ਪੀਸ ਸੁਬਾਹ ਤਿਆਰ ਹੋਏ ਆ।
ਅੱਜ ਅੱਜ ਦੇ ਵਿੱਚ?
ਅੱਜ ਅੱਜ ਦੇ ਆ ਜੀ। ਬਾਕੀ ਅੱਜ 15 ਪੀਸ ਇਸ ਤੋਂ ਪਹਿਲਾਂ ਚਲੇ ਗਏ ਆ ਜੀ।
ਠੀਕ ਹੈ ਜੀ।
ਹਾਂਜੀ।
ਬਾਕੀ ਤੁਸੀਂ ਇਹਨਾਂ ਦਾ
ਆਸਟ੍ਰੇਲੀਆ ਜਾਣਾ ਸੀ ਜੀ ਉਹਨਾਂ ਨੇ ਕਿਤੇ, ਉਹਨਾਂ ਦੇ ਚਲੇ ਗਏ ਆ ਜੀ।
ਠੀਕ ਹੈ ਜੀ। ਬਾਕੀ ਵਰਕ ਤੁਸੀਂ ਚੈੱਕ ਕਰ ਸਕਦੇ ਹੋ।
ਹਾਂਜੀ।
ਮਿਹਨਤ ਬੋਲਦੀ ਆ ਤੇ ਬਾਕੀ ਜਿੱਦਾਂ ਦਾ ਵੀ ਤੁਸੀਂ ਕਹੋਗੇ ਬਿਲਕੁਲ ਉਦਾਂ ਦਾ ਤਿਆਰ ਕਰਕੇ ਦੇ ਦੇਣਗੇ।
ਉਸ ਤਰ੍ਹਾਂ ਹੀ ਤਿਆਰ ਹੋਊਗਾ।
ਤੇ ਬਾਈ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਬਾਈ ਜੀ, ਕਿਹੜੀ ਕਿਹੜੀ ਜਾਣੀ ਆਪਾਂ ਚੀਜ਼ ਤਿਆਰ ਕਰਦੇ ਹਾਂ ਇੱਥੇ?
ਹਰ ਤਰੀਕੇ ਦੀ ਜੀ।
ਹਰ ਤਰ੍ਹਾਂ ਦੀ?
ਹਾਂਜੀ।
ਜਿੱਦਾਂ ਤੁਸੀਂ ਦੱਸਦੇ ਸੀ ਵੀ ਕੋਈ ਪੈਂਟ ਵਿੱਚ ਬੋਲੇ ਸੀ ਪਹਿਲਾਂ।
ਨਹੀਂ, ਸਿਰਫ ਲੇਡੀਜ਼ ਕੰਮ ਦਾ ਜੀ।
ਲੇਡੀਜ਼ ਦਾ ਕੰਮ ਆ।
ਹਾਂਜੀ, ਜੀ, ਜੀ।
ਤੇ ਲੇਡੀਜ਼ ਵਾਲੇ ਕੀ ਕੀ ਚੀਜ਼ ਮਾੜਾ ਜਿਹਾ ਦੱਸੋਗੇ ਤੁਸੀਂ ਖੋਲ੍ਹ ਕੇ?
ਮਤਲਬ ਡਰੈਸ ਕਿਸੇ ਤਰੀਕੇ ਦੀ ਵੀ ਹੋਵੇ, ਡਰੈਸ ਤਿਆਰ ਕਰ ਸਕਦੇ ਹਾਂ ਜੀ।
ਠੀਕ ਹੈ ਜੀ।
ਹਾਂਜੀ।
ਕੋਈ ਸ਼ਰਾਰਾ।
ਜਿਵੇਂ ਗਾਊਨ ਵਗੈਰਾ ਹੋ ਗਿਆ।
ਠੀਕ ਹੈ ਜੀ।
ਲਹਿੰਗਾ ਚੋਲੀ ਹੋ ਗਿਆ।
ਠੀਕ ਹੈ ਜੀ।
ਬਲਾਊਜ਼ ਵਗੈਰਾ।
ਠੀਕ ਹੈ ਜੀ।
ਪਲਾਜੋ, ਸ਼ਰਾਰਾ।
ਠੀਕ ਹੈ ਜੀ।
ਜੋ ਵੀ ਚੀਜ਼ ਹੈ ਮਤਲਬ ਲੇਡੀਜ਼।
ਜਾਣੀ ਜਿੱਦਾਂ ਦਾ ਵੀ ਆਰਡਰ ਆਊਗਾ ਦੇ ਆਰਡਰ ਤਿਆਰ ਕਰ ਸਕਦੇ ਹੋ?
ਹਾਂ, ਫੈਂਸੀ ਡਰੈਸ ਤਿਆਰ ਕਰਦੇ ਹਾਂ। ਜੀ।
ਠੀਕ ਹੈ ਜੀ। ਇਹ ਬਾਈ ਜੀ ਇੱਥੇ ਟੇਲਰ ਮਾਸਟਰ ਜੀ ਨੇ ਨਾਲ ਇਹਨਾਂ ਦੇ ਸਹਾਇਕ, ਤੇ ਬਾਕੀ ਸਾਰੀਆਂ ਮਸ਼ੀਨਾਂ ਦਾ ਪ੍ਰਬੰਧ ਆ। ਬਾਕੀ ਤੁਸੀਂ ਡਿਜ਼ਾਈਨ ਦੇਖ ਹੀ ਲਏ ਆ। ਤੇ ਬਾਕੀ ਜੇ ਕੋਈ ਜਲਦੀ ਕਰਵਾਉਣਾ ਚਾਹੁੰਦਾ, ਉਹ ਤੁਹਾਡੇ ਕੋਲੇ ਖਾਸ ਪ੍ਰਬੰਧ ਆ ਜੀ?
ਠੀਕ ਹੈ। ਜੇ ਕਈ ਵਾਰੀ ਕਿਸੇ ਨੂੰ ਐਮਰਜੈਂਸੀ ਹੁੰਦੀ ਆ ਵੀ ਸਾਨੂੰ 2 ਦਿਨਾਂ 'ਚ ਚਾਹੀਦੇ ਆ, ਜਾਂ ਕਿਸੇ ਦੇ ਵਿਆਹ ਹੁੰਦਾ, ਅਗਲਾ ਕਹਿੰਦਾ ਸਾਨੂੰ ਜਲਦੀ ਚਾਹੀਦਾ, ਕਿਉਂਕਿ
ਜਿਵੇਂ ਹੁਣ ਸਾਨੂੰ ਕੱਪੜੇ ਆਏ ਜੀ, ਅਸੀਂ ਸਵੇਰ ਦੇਣੇ ਆ 6 ਵਜੇ ਨੂੰ।
ਠੀਕ ਹੈ, ਉਹ ਤੁਸੀਂ ਆ ਤਿਆਰ ਕਰੀ ਜਾਂਦੇ ਹੋ ਸਾਰੇ?
ਤਿਆਰ ਕਰੀ ਜਾਂਦੇ ਆ ਜੀ। ਉਹ ਚਾਰ ਪੀਸ ਹੁਣ ਆਏ ਸਾਡੇ ਕੋਲ ਸੂਟ, ਉਹ 6 ਵਜੇ ਨੂੰ ਅਸੀਂ ਦੇਣੇ ਆ ਜੀ ਸੁਬਾਹ।
ਠੀਕ ਹੈ ਜੀ। ਤੇ ਬਾਕੀ ਤੁਸੀਂ ਦੋਸਤੋ ਦੇਖ ਹੀ ਸਕਦੇ ਹੋ, ਸਾਰਾ ਕੰਮ ਪੂਰਾ ਵਧੀਆ। ਬਾਕੀ ਜਿੱਦਾਂ ਦਾ ਡਿਜ਼ਾਈਨ ਤੁਸੀਂ ਕਹੋਗੇ ਉਦਾਂ ਦਾ ਤਿਆਰ ਹੋ ਜਾਊਗਾ। ਥੋੜਾ ਜਿਹਾ ਇਹਨਾਂ ਦੇ ਸ਼ਾਪ ਦਾ ਕੰਮ ਨਹੀਂ ਹੈਗਾ, ਘਰ ਦੇ ਵਿੱਚ ਆਪਦਾ ਕੰਮ ਚਲਾਇਆ ਹੋਇਆ ਹੈਗਾ। ਤੇ ਜੇ ਕੋਈ ਸ਼ਾਪ ਹੋਵੇ ਤਾਂ ਥੋੜਾ ਜਿਹਾ ਫਿਰ ਵੱਧ ਜਾਣ ਪਛਾਣ ਹੋ ਜਾਂਦੀ ਆ। ਤੇ ਘਰ ਦੇ ਵਿੱਚ ਬਹਿ ਕੇ ਕੰਮ ਚਲਾਇਆ, ਕਿਉਂਕਿ ਕੰਮ ਬਹੁਤ ਜ਼ਿਆਦਾ ਆ। ਕੋਈ ਘਰੇ ਕਰ ਲੇ ਤੇ ਚਾਹੇ ਕੋਈ ਦੁਕਾਨ ਤੇ ਕਰ ਲੇ, ਚਾਹੇ ਕੋਈ ਘਰੇ ਕਰ ਲੇ। ਕਿੰਨੇ ਕੁ ਟਾਈਮ ਤੋਂ ਇਹ ਕੰਮ ਨਾਲ ਜੁੜੇ ਹੋ ਜੀ?
ਪਿਛਲੇ 8 ਸਾਲ ਤੋਂ ਚੱਲ ਰਿਹਾ ਜੀ ਆਪਣਾ।
ਪਿਛਲੇ 8-10 ਸਾਲਾਂ ਤੋਂ ਤੁਸੀਂ ਇਹ ਕੰਮ ਨਾਲ ਹੀ ਜੁੜੇ ਹੋ। ਠੀਕ ਹੈ ਜੀ। ਬਾਕੀ ਪੁਰਾਣਾ ਕੰਮ ਆ, ਕੋਈ ਇਹ ਨਹੀਂ ਹੈਗਾ ਵੀ ਨਵਾਂ ਕੰਮ ਆ ਵੀ ਕੱਲ੍ਹ ਹੀ ਤੋਰਿਆ ਹੈਗਾ। ਤੇ ਬਾਕੀ ਜ਼ਿਆਦਾ ਵੀਡੀਓ ਤੁਸੀਂ ਅੱਜ ਕੱਲ੍ਹ ਦੇਖਦੇ ਹੋ ਦੁਕਾਨਾਂ, ਵੀਡੀਓ ਦੇ ਤੌਰ ਤੇ ਸਾਰੇ ਇੱਕ ਦੂਜੇ ਨੂੰ ਜਾਣਦੇ ਆ। ਇਹਨਾਂ ਦੀ ਵੀਡੀਓ ਆਪਾਂ ਤਾਂ ਹੀ ਕਰੀ ਆ ਕਿਉਂਕਿ ਸੋਸ਼ਲ ਮੀਡੀਆ ਦਾ ਜ਼ਮਾਨਾ ਹੈਗਾ, ਉਹਦੇ ਹਿਸਾਬ ਕਿਤਾਬ ਨਾਲ। ਤਾਂ ਤੁਸੀਂ ਜ਼ਰੂਰ ਵੀਡੀਓ ਦੇਖ ਕੇ ਇਹਨਾਂ ਨਾਲ ਕੋਈ ਵੀ ਕੰਮ ਕਰਵਾਉਣਾ ਚਾਹੁੰਦੇ ਹੋ ਤਾਂ ਸੰਪਰਕ ਕਰਿਓ। ਇਹਨਾਂ ਦਾ ਫੋਨ ਨੰਬਰ ਆਪਾਂ ਵੀਡੀਓ ਦੇ ਉੱਪਰ ਲਗਾ ਦਾਂਗੇ, ਕਿਉਂਕਿ ਨਵੇਂ ਬੰਦੇ ਨੂੰ ਚਲੋ ਹੁੰਦਾ ਹੀ ਆ ਮਾਨ ਤਾਨ, ਸੋਸ਼ਲ ਮੀਡੀਆ ਤੇ ਆਉਂਦਾ ਹੈਗਾ ਤਾਂ ਫੇਰ ਹੀ ਇਹ ਕੰਮਾਂ 'ਚ ਅੱਜ ਕੱਲ੍ਹ ਵਾਧਾ ਹੁੰਦਾ ਹੈਗਾ। ਤੇ ਹੋਰ ਕੋਈ ਤੁਸੀਂ ਮਾੜਾ ਮੋਟਾ ਕਹਿਣਾ ਚਾਹੋਗੇ ਜੀ ਕੁਛ, ਵੀ ਕਟਿੰਗ ਕੁਟਿੰਗ ਦਾ ਆਪ ਹੀ ਕਰਦੇ ਹੋ ਸਾਰਾ?
ਹਾਂਜੀ, ਕਟਿੰਗ ਆਪ ਕਰਦੇ ਆ ਜੀ।
ਠੀਕ ਹੈ ਜੀ।
ਸਟਿਚਿੰਗ ਲਈ ਟੇਲਰ ਰੱਖਿਆ ਵਾ, ਪਰ ਆਪ ਵੀ ਕਰਦੇ ਆ ਜੀ ਖੁਦ।
ਠੀਕ ਹੈ ਜੀ। ਤੇ ਬਾਕੀ ਹੈ ਲੇਡੀਜ਼ ਕੰਮ?
ਹਾਂਜੀ, ਹੈ ਲੇਡੀਜ਼ ਕੰਮ ਜੀ।
ਠੀਕ ਹੈ ਜੀ। ਤੇ ਸਾਰੇ ਵੀਰਾਂ ਦਾ ਧੰਨਵਾਦ ਹੈ ਜੀ ਵੀਡੀਓ ਦੇਖਣ ਲਈ। ਜੇ ਕੋਈ ਵੀ ਜਾਣਕਾਰੀ ਲੈਣਾ ਚਾਹੁੰਦਾ ਜਾਂ ਕਿੱਦਾਂ ਦਾ ਵੀ ਕੋਈ ਦੱਸਣਾ ਚਾਹੁੰਦਾ ਇਹਨਾਂ ਨੂੰ, ਜਾਂ ਕੋਈ ਡਿਜ਼ਾਈਨ ਪੁੱਛਣਾ ਚਾਹੁੰਦਾ ਵੀ ਇਹ ਤੁਸੀਂ ਤਿਆਰ ਕਰਕੇ ਦੇ ਸਕਦੇ ਹੋ, ਜਾਂ ਤੁਸੀਂ ਇਹਨਾਂ ਨੂੰ ਆ ਕੇ ਮਿਲ ਸਕਦੇ ਹੋ, ਜਾਂ WhatsApp ਦੁਆਰਾ ਵੀਡੀਓ ਭੇਜ ਸਕਦੇ ਹੋ। ਤੇ ਸਾਰੇ ਭਰਾਵਾਂ ਦਾ ਧੰਨਵਾਦ ਹੈ ਜੀ। ਨੰਬਰ ਵੀਡੀਓ ਦੇ ਉੱਪਰ ਲਗਾ ਦਾਂਗੇ। ਤਾਂ ਸਾਰੇ ਭਰਾਵਾਂ ਦਾ ਧੰਨਵਾਦ ਹੈ ਜੀ ਵੀਡੀਓ ਦੇਖਣ ਲਈ।